ये है तेरा नाम का, ओ तो चाचा का नाम है।
हाँ, अपना नाम।
बाकी यार
वो आ गया, उन्हें पता है। अब बताएं किस किस की है?
ਉੱਤੇ ਚੜ੍ਹ ਕੇ।
ਤੋਂ ਫਾਇਰ ਬ੍ਰਿਗੇਡ ਬੁਝਾ ਰਹੀ ਸੀ ਅੱਗ।
ਵੀਡੀਓ ਟਾਈਮ ਨਹੀਂ ਲੱਗ ਇਹਨਾਂ ਨੂੰ ਬਹੁਤ ਸਾਥ ਦੇ ਆ ਜੀ।
ਆ ਜਾ ਵਿੰਦਰ।
या उरे भी हैगे आ, या आ गया एक हमारा सरपंच।
ਖੜ ਜਾ, 2 ਮਿੰਟ ਖੜ ਜਾ।
ਇੱਕ ਮਿੰਟ, ਦੁਬਾਰਾ ਹੁਣ ਬੋਲੋ।
ਪਿੰਡ ਚਾਂਦੂ ਤੇ ਵਿਦਿਆ ਦੇਵੀ ਬੋਲਦੀ ਹਾਂ ਮੈਂ। ਵੀ ਨਾੜ 'ਚ ਅੱਗ ਲੱਗ ਕੇ ਨਾ ਸਾਡੀ ਵੀ ਕਣਕ ਬਚ ਗਈ, ਨਹੀਂ ਕੁਛ ਨਹੀਂ ਬਚਣਾ। ਅਸੀਂ ਠੇਕੇ ਤੇ ਲਈ ਜ਼ਮੀਨ।
ਕਿੰਨੀ ਕੁ ਕਿੱਲਿਆਂ ਨੂੰ ਉਰੇ ਨਾੜ ਨੂੰ ਅੱਗ ਲੱਗੀ ਹੈ?
ਹੋ ਗਈ 15-20 ਕਿੱਲੇ।
ਤੁਹਾਨੇ ਕਿੰਨੀ ਕੁ ਫਸਲ ਲਈ ਹੋਈ ਸੀ ਠੇਕੇ ਤੇ?
ਅਸੀਂ 10 ਕਿੱਲੇ ਲੈ ਰੱਖੇ ਠੇਕੇ।
ਨਾ, 15 ਕਿੱਲੇ।
ਤੁਹਾਡੇ ਨਾਲ ਤੱਕ ਪਹੁੰਚ ਗਈ ਸੀ ਅੱਗ?
ਹਾਂ, ਜਮੇ ਡੋਲ ਤੇ ਹੀ।
ਡੋਲ ਤੇ, ਸਾਡੇ ਬਾਅਦ ਦੀ ਕਣਕ ਹੈ।
ਜਮਾ ਡੋਲ ਤੇ
ਸਾਡੀ ਜੀ ਕਣਕ ਵੀ ਬਾਹਰ ਰੱਖੀ ਹੈ ਸਾਡੀ।
ਕੀ ਹੋਇਆ?
ਪਤਾ ਨਹੀਂ ਕਿੱਧਰ।
ਕੀ ਹੋਇਆ ਅੱਜ?
ਕੁਦਰਤੀ ਅੱਗ ਲੱਗੀ ਨਾੜ 'ਚ।
ਕਿ ਕਿਸ ਚੀਜ਼ ਨੂੰ ਲੱਗੀ ਹੈ?
ਕਣਕ ਨਾੜ ਨੂੰ ਲੱਗੀ ਸੀ ਜੀ, ਸਾਡੀ ਕਣਕ ਦੇ ਨਾਲ ਪਹੁੰਚੀ ਜੀ।
ਨਾਲੇ ਪਹੁੰਚ ਗਈ।
ਨਾਲ ਟਰੈਕਟਰ ਲੈ ਕੇ ਜੇ
ਮਸ਼ੀਨਾਂ ਆਈਆਂ ਦੋ।
ਤੁਹਾਡੇ ਕੋਲ ਜ਼ਮੀਨ ਆਪਦੀ ਹੈ?
ਨਾ ਜੀ, ਠੇਕੇ ਤੇ ਹੈ ਜੀ।
ਕਿੰਨੀ ਕੁ ਲਈ ਹੋਈ ਹੈ?
ਸਾਡੇ 15 ਕਿੱਲੇ ਜੀ ਲਈ।
ਅੱਛਾ। ਲੱਗਦਾ ਨਹੀਂ ਤੁਹਾਨੂੰ ਜੇ ਤੁਹਾਡੇ ਨਾਲ ਲੱਗ ਜਾਂਦੀ ਤਾਂ?
ਨਾ, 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 ਕੋਈ ਕੁਛ ਨਾ ਨਹੀਂ ਬਚਣਾ ਸੀ ਸਾਡਾ ਤਾਂ। ਅਸੀਂ ਤੇ ਮਾਰੇ ਜਾਂਦੇ ਜੀ।
ਵਾਹਿਗੁਰੂ ਜੀ ਕੀ ਫਤਿਹ। ਭਾਈ ਜੀ, ਆ ਜਿਹੜੀ ਫਾਇਰ ਫਾਈਟਰ ਆਪਣੀ ਅੱਗ ਬੁਝਾਉਣ ਵਾਲੀ ਹੈ, ਇਸ ਕਰਕੇ ਸਾਡੀ ਜ਼ਮੀਨਾਂ ਦਾ ਫਾਇਦਾ ਹੋ ਗਿਆ, ਕਿਉਂਕਿ ਜੇ ਆ ਨਾ ਹੁੰਦੀ ਤਾਂ ਉਰੇ 2000 ਏਕੜ ਸਾਰੀ ਮੱਚੀ ਜਾਂਦੀ ਜੀ। 5-10 ਕਿੱਲੇ ਮੱਚੇ ਆ, ਚਲੋ ਰਹਿ ਗਈ ਬਚਤ, ਰੱਬ ਕੀ ਦਇਆ ਤੇ। ਇਹ ਸਰਕਾਰ ਕਾ, ਭਗਵੰਤ ਮਾਨ ਸਰਕਾਰ ਕਾ ਧੰਨਵਾਦ ਕਰਦੇ ਹਾਂ ਜੀ।
ਪਿੰਡ ਦਾ ਸਾਰਾ ਜੀ।
ਸਾਰਾ ਪਿੰਡ ਦਾ ਸਾਥ ਹੈ, ਪਿੰਡ ਦੇ ਲੋਕ ਸਾਰੇ ਬਾਹਰ ਨਿਕਲੇ, ਇਸ ਕਰਕੇ ਫਾਇਦਾ ਹੋ ਗਿਆ ਜੀ ਸਾਡਾ। 1-2 ਏਕੜ ਮੱਚੀ ਹੈ ਜੀ ਸਾਡੀ, ਚਲੋ ਜੋ ਬਣੇਗਾ ਦੇਖੀ ਜਾਊਗੀ ਜੀ।
ਰੋਡ ਤੇ ਚੰਦੂ ਵਾਲੇ ਤੇ ਮਸ਼ੀਨ ਚੱਲ ਰਹੀ ਸੀ, ਨਾਲ ਕੋਈ ਜੇ ਕੋਈ ਰੱਬ ਜਾਣੇ ਬੱਲੀਆਂ ਵਾਲੀ ਦੀ ਵੀ ਕੋਈ ਜੇ ਕੋਈ ਮਸ਼ੀਨ ਵਾਲਾ ਬੀੜੀ ਪੀ ਰਿਹਾ ਤਾਂ ਰੱਬ ਨੂੰ ਪਤਾ ਉਹਦੇ 'ਚ ਕੀ ਭਾਣਾ ਵਰਤਿਆ ਹੈ। ਅਸੀਂ ਮੰਡੀ 'ਚ ਕਣਕ ਤਰਾਣ ਲੱਗ ਰਹੇ ਤੇ ਸਾਡੇ ਕੋਲ ਤਾਂ ਫੋਨ ਆਇਆ ਵੀ ਅੱਗ ਲੱਗ ਗਈ। ਸਾਡੇ ਪਿੰਡ ਨੂੰ ਬਹੁਤ ਤਕੜਾ ਸਹਿਯੋਗ ਦਿਆ, ਸਾਰਾ ਪਿੰਡ ਆ ਗਿਆ ਜੀ, ਮਸ਼ੀਨਾਂ ਲੈ ਕੇ, ਟਰੈਕਟਰਾਂ ਲੈ ਕੇ ਸਾਰਾ ਪਹੁੰਚਿਆ ਮੌਕੇ 'ਚ। 2 ਕਿੱਲੇ ਕਣਕ ਦੇ ਮੱਚੇ ਜੀ, ਕੁਛ ਛੱਡਦੀ ਹੈ ਟਰੈਕਟਰਾਂ ਨੂੰ, ਕੁਛ ਅੱਗ ਲੱਗੀ ਵਿੱਚ ਘੇਰਾ ਰਹਿੰਦਾ ਵਿਚਾਲੇ। ਬਾਕੀ ਨਾੜਾਂ ਦੇ 10-20 ਕਿੱਲੇ ਨਾੜ ਦੇ ਮੱਚੇ ਜੀ। ਬਾਕੀ ਕੁਛ ਚੰਦੂ ਦਾ ਨੁਕਸਾਨ ਹੋਇਆ ਜੀ, ਬਸਾਰੇ ਦੇ ਤੋਂ ਮੱਚ ਗਏ ਜੀ 10-12 ਕਿੱਲੇ ਜੀ, 2 ਕਿੱਲੇ ਕਣਕ ਦੇ ਮੱਚੇ ਜੀ, ਕੁਛ ਛੜੇ ਗਏ ਲਾ ਲੈ, 1-2 ਕਿੱਲੇ ਮੱਚੇ ਕਣਕ ਦੇ। ਬਾਕੀ ਨਾੜ ਦਾ 10 ਨਾੜ ਨੂੰ ਪੁੱਛ ਰਹੇ ਨੇ ਕੋਈ। ਬਾਕੀ ਮਾਲਕ ਨੂੰ ਬਹੁਤ ਨੁਕਸਾਨ ਬਚਤ ਰੱਖਦੀ ਵੀ ਇੱਥੇ ਸਾਰਾ ਪਿੰਡ ਨੂੰ ਬੁਝਾ ਦੀ ਆ ਕੇ।
ਤੇ ਅੱਗ ਬੁਝਾਉਣ ਦੇ ਵਿੱਚ ਕੋਈ ਫਾਇਰ ਬ੍ਰਿਗੇਡ ਦਾ ਵੀ ਪ੍ਰਬੰਧ?
ਨਹੀਂ ਪੂਰਾ ਜੀ, ਆ ਗਈ ਜੀ, ਦੋ ਮਸ਼ੀਨਾਂ ਆ ਗਈ ਜੀ।
ਉਹਨਾਂ ਦੇ ਨਾਲ ਹੋਇਆ ਕੁਝ ਫਾਇਦਾ?
ਨਹੀਂ, ਸਾਰਾ ਕੁਝ ਫਾਇਦਾ ਕਰ ਦਿੰਦਾ ਜੀ, ਸਾਰਾ ਪਿੰਡ ਨੂੰ ਕਰਦੀ ਹੈ ਫਾਇਦਾ, ਬਾਕੀ ਉਹ ਆ ਕੇ ਕੰਮ ਸਾਂਭ ਗਈ ਜੀ, ਸਾਰਾ ਕੁਝ ਹੋ ਗਿਆ ਜੀ।
ਲੱਗਦਾ ਨਹੀਂ ਜੇ ਕਿਤੇ ਕਾਬੂ ਨਾ ਆਉਂਦਾ ਤਾਂ ਕਾਫੀ ਲਪੇਟ ਚ ਲੈ ਲੈਂਦੀ?
ਨਹੀਂ, ਜੇ ਪਿੰਡ ਨਾ ਆਂਦਾ ਜੀ, ਮਸ਼ੀਨ ਤੋਂ ਆਓ ਨਾ ਆਓ, ਜੇ ਪਿੰਡ ਨੂੰ ਸਾਰਾ ਜੋ ਸਾਰਾ ਦੇ ਆ, ਪਿੰਡ ਨੂੰ ਆ ਕੇ ਦੱਬ ਲਿਆ ਆ ਕੇ ਸਾਰਾ ਕੁਝ।
ਨਹੀਂ ਤਾਂ ਕਿੰਨਾ ਨੁਕਸਾਨ ਹੋ ਜਾਣਾ?
ਟਰੈਕਟਰ ਆ ਗਏ ਜੀ ਕਿਤਾ 200 ਕਿੱਲੇ ਇੱਕ ਸਾਈਡ ਦਾ, 201, 400-500 ਕਿੱਲਾ ਕਣਕਾ ਸਵਾ ਹੋ ਜਾਂਦਾ ਜੀ। ਇਹ ਸਾਹਮਣੇ ਮਾਰ ਲਿਓ ਜੀ, ਮੂਵੀ ਕੈਮਰੇ ਮਾਰ ਲਿਓ, ਜਿਹੜੇ ਕਣਕ ਖੜੀ ਹੈ ਜੀ ਸਾਈਡਾਂ ਤੱਕ ਕੇ ਤੋਂ ਦੇਖਿਓ ਜੀ, ਮੱਚਾ ਏਰੀਆ ਦਿਖਿਆ, ਇੱਧਰ ਕਣਕਾਂ ਦੇਖ ਲਿਓ, ਮਸ਼ੀਨ ਚੱਲਣ ਲੱਗ ਰਹੀ ਹੈ ਜੀ। ਜੇ ਚੰਦੂ ਨੂੰ ਵੀ ਆ ਕੇ ਸਹਿਯੋਗ ਦੇ ਆ, ਬਾਕੀ ਆਪਾਂ ਬਾਕੀ ਪਿੰਡ ਥੰਮ ਮਾਰਿਆ ਜੀ, ਸਾਡਾ ਜਿਹੜਾ ਪਿੰਡ ਬਸਾਰਾ ਆ ਕੇ ਦੋ ਹੀ ਪਿੰਡਾਂ ਦਾ ਕੰਮ ਬੋਚ ਲਿਆ, ਜੰਨਾ ਕਿਸੇ ਨੂੰ ਬੋਚਿਆ ਨਹੀਂ ਹੈਗਾ ਜੀ। ਬਾਕੀ ਮਸ਼ੀਨ ਗਵਰਨਮੈਂਟ ਦੇ ਬਜੀ ਪਾਣੀ ਬਚਾਉਣ ਅੱਗੇ ਆ ਗਈ ਜੀ।
ਕਿਹੜੇ ਕਿਹੜੇ ਪ੍ਰਬੰਧ ਸੀ ਤੁਹਾਡੇ ਕੋਲੇ ਅੱਗ ਨੂੰ ਕਾਬੂ ਕਰਨ ਵਾਸਤੇ?
ਸਾਡੇ ਜੀ ਦਰਖਤ ਹੈ ਸਭ ਤੋਂ ਜ਼ਿਆਦਾ ਜੀ, ਜਿਹੜੇ ਕਿਸੇ ਨੂੰ ਮੌਕੇ 'ਤੇ ਡਾਲਾ ਕੰਮ ਆ ਗਿਆ, ਕਿਸੇ ਨੂੰ ਕੁਛ ਆ ਗਿਆ। ਬਾਕੀ ਜਿਹੜੇ ਜੱਟਾਂ ਦੇ ਟਰੈਕਟਰ ਆ ਜੀ, ਵਿੱਚੋਂ ਬੜੇ ਕੋ ਦੇਖਦੇ ਨੇ, ਨਾ ਵੱਟ ਦੇਖਦੇ ਨਾ ਸੜਕ ਦੇਖਦੇ, ਉਹਦੇ ਵਿੱਚ ਕੋ ਆ ਕੇ ਉੱਪਰ ਤਲੇ ਨਾ ਆਪਕੀ ਜਾਨ ਦੇਖੀ ਵੀ ਮਰਾਂਗੇ ਕਿ ਬਚेंगे, ਵੀ ਸਾਡੇ ਪਿੰਡ ਦੇ ਵਿੱਚ ਅੱਗ ਜੇ ਵੱਢ ਰਹੇ ਆ ਵੀ ਅੱਗੇ ਦੇਖੋ ਵੀ ਕੋਈ ਦਿਖਿਆ ਨਹੀਂ ਕਿਸੇ ਨੂੰ। ਮੈਂ ਤਾਂ ਆਇਆ ਹੱਥ ਜੋੜੀਏ ਜੀ ਵੀ ਬੰਦੇ ਕੀ ਬਚਤ ਰਹੋ, ਕੁਛ ਨਹੀਂ ਹੁੰਦਾ, ਆਪੇ ਮਾਲਕ ਕਾਬੂ ਕਰੂਗਾ ਜੀ।
ਪਾਣੀ ਪੂਣੀ ਦਾ ਪ੍ਰਬੰਧ, ਪਾਣੀ ਪੂਣੀ ਦਾ ਪ੍ਰਬੰਧ ਮਿਲ ਗਿਆ ਸੀ?
ਪਾਣੀ ਤਾਂ ਪਿੰਡਾਂ 'ਚ ਸਾਰੇ ਢੋਲਾਂ ਭਰ ਕੇ ਰੱਖ ਰਹੇ ਜੀ, ਆ ਗਏ ਤੇ ਜੀ ਸਾਰਾ ਕੁਛ ਜੀ। ਖੇਤਾਂ ਵਿੱਚ ਜੀ ਅਸੀਂ ਕੋਈ ਨਹੀਂ ਰੱਖਦਾ ਜੀ। ਵਧੀਆ ਵੀ ਮਾਲਕ ਵਧੀਆ ਕਿਸੇ ਨੂੰ ਲਾਈਟ ਨਹੀਂ ਛਡਾਈ ਜੀ, ਵਧੀਆ ਜੇ ਲਾਈਟ ਛਡਾਉਂਦੇ ਹੋਰ ਵਾਧਾ ਵੱਜ ਜਾਂਦਾ। ਇੱਕ ਇਹ ਬਾਈ ਆ ਗਿਆ ਰਾਜਿੰਦਰ ਦਾ ਕਿੱਲਾ ਵੀ ਸਭ ਟਰੈਕਟਰ ਬਾੜੇ ਵਿੱਚ ਸਾਗ ਰਿਹਾ ਗਿਆ ਇੱਧਰ ਜੀ, ਕਿਹੜਾ ਛੱਡ ਰਿਹਾ ਕਹਿੰਦਾ ਵੀ ਮਸ਼ੀਨ ਚੱਲ ਵੀ ਸਭ ਕੀ ਲਾਲਚ ਕਰਾਂ ਵੀ ਤੁਹਾਡੇ ਵੀ ਵੱਢ ਜੇਗੀ, ਛੱਡ ਕੇ ਦੂਜੇ ਖੇਤ ਅੱਗੇ ਮੁੜ ਕੇ ਆਏ ਨਹੀਂ। ਵੀ ਨੂੰ ਸੋਚੋ ਵੀ ਮਾਲਕ ਨੂੰ ਖੈਰ ਰੱਖਦੇ ਸਾਰਾ ਕੁਛ ਚੱਲੇ।